ਘੁਸਪੈਠੀਏ ਨੂੰ ਦੇਖਦਿਆਂ ਹੀ ਗੋਲੀ ਮਾਰ ਦਿੱਤੀ ਜਾਵੇਗੀ। ਇਹ ਸ਼ਬਦ ਹਨ ਪਠਾਨਕੋਟ ਏਅਰਬੇਸ ਦੀ ਦੀਵਾਰ ਤੇ ਫੋਰਸ ਵੱਲੋਂ ਲਗਾਏ ਗਏ ਪੋਸਟਰਾਂ 'ਚ ਦਿੱਤੀ ਗਈ ਚਿਤਾਵਨੀ ਦੇ। ਇਸ ਚਿਤਾਵਨੀ ਦੇ ਨਾਲ ਏਅਰਬੇਸ ਦੇ ਆਸ-ਪਾਸ ਰਹਿਣ ਵਾਲੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ। ਲੋਕਾਂ ਨੇ ਖਦਸ਼ਾ ਜਤਾਇਆ ਹੈ ਕਿ ਇਸ ਚਿਤਾਵਨੀ ਕਰਕੇ ਉਹਨਾਂ ਦੀ ਜਾਨ ਮਾਲ ਦਾ ਨੁਕਸਾਨ ਨਾ ਹੋ ਜਾਵੇ।
ਇਹ ਖੇਤਰ ਖਾਲੀ ਹੈ ਲਾਗੇ, ਬੱਚੇ ਇੱਥੇ ਖੇਡਦੇ ਆ, ਲਾਗੇ ਛਾਗੇ ਖੇਡਦੇ ਜਾਂ- ਜਾਂਦੇ ਆ ਤੇ ਇਹ ਸਾਡਾ ਘਰ ਵੀ ਨਾਲ ਹੀ ਆ। ਕਈ ਵੇਲੇ ਛੱਤ 'ਤੇ ਚੜ੍ਹੀ ਹੋਈ ਹੈ ਤੇ ਇਹਨਾਂ ਨੇ ਜਿਹੜਾ ਲਿਖ ਦਿੱਤਾ, ਕੱਲ੍ਹ ਨੂੰ ਕਿਤੇ ਮਤਲਬ ਕੋਈ ਨਜਾਇਜ਼ ਹੀ ਨਾ ਕਰਦੇ ਨੇ। ਇਹਨਾਂ ਨੇ ਬੋਰਡ ਦੇ ਉੱਤੇ ਲਿਖ ਦਿੱਤਾ ਵੀ ਦੇਖਦੇ ਗੋਲੀ ਮਾਰ ਦਿੱਤੀ ਜਾਏ, ਜਾਂ ਹੋ ਸਕਦਾ ਜੀ ਕਈ ਵਾਰੀ ਕੋਈ ਗੈਸਟ ਆਇਆ ਦਾ ਹੋਏ, ਗੈਸਟ ਨੂੰ ਕੀ ਪਤਾ ਇੱਥੇ ਕੀ ਆ, ਅਗਲੇ ਇੱਧਰ ਗਏ ਦੇ ਹੋਣ ਤੇ ਮਤਲਬ ਕਈ ਵੇਲੇ ਇਹ ਨਜਾਇਜ਼ ਹੀ ਨਾ ਕਰ ਦੇਣ। ਇਹ ਸਾਡੇ 'ਚ ਬਹੁਤ ਦਹਿਸ਼ਤ ਦਾ ਇੱਕ ਮਾਹੌਲ ਬਣਿਆ ਪਿਆ।
ਤੇ ਰਾਤ ਬਰਾਤੇ ਸਾਡਾ ਜਾਣਾ, ਕੋਈ ਉੱਧਰ ਵੀ ਜਾ ਸਕਦਾ, ਉੱਧਰ ਵੀ ਜਾ ਸਕਦਾ, ਤੇ ਕੱਲ੍ਹ ਨੂੰ ਮਾਰਿਆ ਗਿਆ ਮੌਕੇ ਤੋਂ ਵਾਲੀ ਵਾਰਸ ਕੌਣ ਹੋਏਗਾ ਉਹਦਾ? ਜੇ ਕੋਈ ਵਾਲੀ ਵਾਰਸ ਹੈ ਤਾਂ ਸਾਨੂੰ ਦੱਸ ਦਿਓ, ਬਹੁਤ ਸਾਰੇ ਬੱਚੇ ਛੱਡ ਕੇ ਚਲੇ ਜਾਣ ਘਰ। ਤੇ ਜੇ ਸਾਡਾ ਵਾਲੀ ਵਾਰਸ ਕੋਈ ਨਹੀਂ ਬਣਨਾ ਤਾਂ ਸਾਰਾ ਕੁਝ ਚੱਲਦਾ ਸਰਕਾਰ ਵਾਸਤੇ। ਅਸੀਂ ਇਹ ਮੰਗ ਕਰਦੇ ਹਾਂ ਵੀ ਅਸੀਂ ਕਿੱਥੇ ਲੈ ਗਏ ਬੱਚੇ ਛੋਟੇ ਛੋਟੇ।
ਇਲਾਕਾ ਵਾਸੀਆਂ ਦੀ ਮੰਗ ਹੈ ਕਿ ਉਹਨਾਂ ਦੀ ਸੁਰੱਖਿਆ ਲਈ ਫੋਰਸ ਨੂੰ ਸ਼ਹਿਰ 'ਚ ਪੈਟਰੋਲਿੰਗ ਕਰਨੀ ਚਾਹੀਦੀ ਹੈ ਅਤੇ ਏਅਰਬੇਸ ਦੇ ਬਾਹਰ ਚੈੱਕ ਪੋਸਟ ਬਣਾਉਣੀਆਂ ਚਾਹੀਦੀਆਂ ਹਨ। ਪਠਾਨਕੋਟ ਤੋਂ ਧਰਮਿੰਦਰ ਠਾਕੁਰ, Jagbani ਟੀਵੀ।